ਗਲਤ ਹੈ, ਜੋ ਇੱਥੇ ਕੰਮ ਕਰਨਗੇ ਸਿਰਫ ਉਹੀ ਜਿੱਤਣਗੇ। ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਪੰਜਾਬ ਦੇ ਹੱਕ ਦੀ ਜਾਂ ਪੰਜਾਬ ਦੇ ਲਈ ਗੱਲ ਕਰ ਰਹੇ ਨੇ।
ਇਹ ਹਿੰਦੂ ਤੇ ਇਹ ਕਹਿ ਰਹੀ ਹੈ, ਉਹ ਡਰ ਰਹੀ ਹੈ, ਕਹਿੰਦੀ ਜੇਕਰ ਅਸੀਂ ਇਹਨਾਂ ਨੂੰ ਵੋਟ ਪਾਵਾਂਗੇ ਤੇ ਇਹ ਨਾ ਹੋਵੇ, ਇੱਕ ਪੰਥਕ ਲਹਿਰ ਤੇ ਚੱਲ ਹੀ ਰਹੀ ਹੈ, ਲੇਕਿਨ ਇਹ ਨਾ ਹੋਵੇ ਕਿ ਸਾਨੂੰ ਦਰਕਨਾਰ ਕਰਕੇ ਸਾਡੇ ਨਾਲ ਧੱਕਾ ਹੋਣਾ ਸ਼ੁਰੂ।
ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਅੱਖ ਚੱਕ ਕੇ ਦੇਖੂਗਾ, ਉਹਦੇ ਨਾਲ ਇਹੀ ਹਸ਼ਰ ਹੋਣਾ ਚਾਹੀਦਾ।
ਮੈਂ ਇਸ ਇਲੈਕਸ਼ਨ ਨੇ ਦੱਸ ਦੇਣਾ ਕਿ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਕਿੱਧਰ ਤੋਂ ਮੋਹਰਾਂ ਲਾ ਰਹੇ ਆ।
ਤੇ ਉਹ ਚਿਹਰੇ ਅੱਗੇ ਲਿਆਂਦੇ ਜਾਣ ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਹੈ।
ਸੋ ਸਾਡੇ ਨਾਲ ਇਸ ਵਕਤ ਫਰੀਦਕੋਟ ਤੋਂ ਜਿਹੜੇ MP ਨੇ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਧਰਮ ਪਤਨੀ ਮੌਜੂਦ ਨੇ, ਬੀਬੀ ਸੰਦੀਪ ਕੌਰ ਹੋਣੀ। ਗੱਲਬਾਤ ਕਰਾਂਗੇ ਕਿਉਂਕਿ ਅੱਜ ਜਿਹੜਾ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਮਦਦ ਕਰਨ ਦੇ ਲਈ ਚੋਣ ਜਿਹੜੀ ਕੰਪੇਨਿੰਗ ਚੱਲ ਰਹੀ ਹੈ, ਉਸ ਦੇ ਨਾਲ ਸਾਥ ਦੇਣ ਲਈ ਭਾਈ ਮਨਦੀਪ ਸਿੰਘ ਹੋਣਾ ਦਾ ਪਹੁੰਚੇ ਨੇ, ਕਿਉਂਕਿ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕੁਝ ਦਿਨ ਪਹਿਲਾਂ ਜਿਹੜਾ ਹੈ ਐਲਾਨ ਕੀਤਾ ਗਿਆ ਕਿ ਜਿਹੜਾ ਸੰਦੀਪ ਸੰਨੀ ਨੇ ਉਹਨਾਂ ਦੇ ਭਰਾ ਨੂੰ ਜਿਹੜਾ ਇੱਥੋਂ ਚੋਣ ਲੜਾਈ ਜਾਏਗੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ। ਸੋ ਕਿਸ ਤਰੀਕੇ ਦਾ ਹੰਗਾਰਾ ਮਿਲ ਰਿਹਾ, ਕਿਉਂਕਿ MP ਨੇ ਜਿਹੜਾ ਬੜੀ ਨਜ਼ਦੀਕੀ ਨਾਲ ਬਰੀਕੀ ਨਾਲ ਸਿਆਸਤ ਜਾਣਦੇ ਨੇ, ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਫਤਿਹ ਦੀ ਸਾਂਝ ਪਾਈਏ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਿਸ ਤਰੀਕੇ ਦੇ ਨਾਲ ਹੁਣ ਤੁਹਾਨੂੰ ਪਹਿਲਾਂ ਫਤਵਾ ਮਿਲਿਆ, ਤੁਹਾਡੇ ਜਿਹੜੇ ਪਰਿਵਾਰ ਨੂੰ ਫਤਵਾ ਮਿਲਿਆ, ਹੁਣ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋਣੀ ਹੈ, ਮੌਜੂਦਾ ਧਿਰ ਹੈ, ਲੇਕਿਨ ਮੌਜੂਦਾ ਧਿਰ ਇਹ ਕਹਿੰਦੀ ਹੈ ਜਿਹੜੀ ਜ਼ਿਮਨੀ ਚੋਣ ਹੈ ਉਹ ਹਮੇਸ਼ਾ ਜਿਹੜੀ ਹੈ ਸੱਤਾ ਧਿਰ ਜਿੱਤਦੀ ਹੈ।
ਹਾਂਜੀ, ਕਹਿੰਦੇ ਤਾਂ ਲੋਕ ਇਹੀ ਨੇ, ਪਰ ਇਸ ਗੱਲ ਨੂੰ ਹੁਣ ਅਸੀਂ ਸਾਬਿਤ ਕਰਕੇ ਦਿਖਾਵਾਂਗੇ ਕਿ ਇਹ ਗਲਤ ਹੈ। ਜੋ ਇੱਥੇ ਕੰਮ ਕਰਨਗੇ ਸਿਰਫ ਉਹੀ ਜਿੱਤਣਗੇ।
ਤੁਹਾਡੀ ਪਾਰਟੀ ਬਾਕੀ ਪਾਰਟੀਆਂ ਨਾਲੋਂ ਕਿੱਦਾਂ ਖਾਸ ਹੈ? ਕਿਉਂਕਿ ਬੰਨਾਂ ਤੇ ਜੋ ਕੁਝ ਸਥਿਤੀਆਂ ਬਣੀਆਂ, ਹਾਲਾਤ ਬਣੇ, ਫਸਲਾਂ ਕਿਸਾਨਾਂ ਦੀਆਂ ਰੁੜੀਆਂ, ਜੋ ਹੜ੍ਹ ਆਏ, ਉਸ ਦੇ ਵਿੱਚ ਹਰੇਕ ਪਾਰਟੀ ਕਹਿੰਦੀ ਅਸੀਂ ਵਲੰਟੀਅਰ ਹੋ ਕੇ ਕੰਮ ਕੀਤਾ। ਸ਼੍ਰੋਮਣੀ ਅਕਾਲੀ ਦਲ ਕਹਿੰਦੀ ਅਸੀਂ ਬਹੁਤ ਕੰਮ ਕੀਤਾ। ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਨੋਟਾਂ ਦੇ ਗੱਫੇ ਜਿਹੜੇ ਨੇ ਉਹ ਸਾਡੀ ਟੀਮਾਂ ਪਹੁੰਚਾ ਰਹੀਆਂ ਨੇ, ਰੇਤਾ ਕੱਢਣ ਲਈ ਸਾਡੇ ਟਰੈਕਟਰ ਲੱਗੇ ਆ। ਸਾਡੀ ਪਾਰਟੀ ਬੜੀ ਜੋਰਾਂ ਸ਼ੋਰਾਂ ਨਾਲ ਕੰਮ ਕਰ ਰਹੀ ਹੈ, ਭਾਵੇਂ ਸੱਤਾ 'ਚ ਨਹੀਂ ਹੈਗੇ, ਲੇਕਿਨ ਅਸੀਂ ਕੰਮ ਸੱਤਾ ਧਿਰ ਤੋਂ ਬਹੁਤ ਜ਼ਿਆਦਾ ਵੱਧ ਕੇ ਕਰ ਰਹੇ
ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਕਿ ਸਭ ਤੋਂ ਪਹਿਲਾਂ ਜਿਹੜੇ ਬਾਪੂ ਤਰਸੇਮ ਸਿੰਘ ਜੀ ਇਸ ਮੈਦਾਨ ਦੇ ਵਿੱਚ ਉਤਰੇ ਸੀ ਜਦੋਂ ਹੜ੍ਹ ਆਏ ਸੀਗੇ, ਉਸ ਤੋਂ ਬਾਅਦ MP ਸਾਹਿਬ ਜੀ ਆਏ ਸੀਗੇ, ਉਹਨਾਂ ਨੇ ਜਿੱਦਾਂ ਆਪਣੀ ਪਹਿਲੀ ਤਨਖਾਹ ਸਾਰੀ ਹੜ੍ਹ ਪੀੜਤਾਂ ਲਈ ਲਗਾਈ ਸੀ, ਹਨਾ। ਤੁਸੀਂ ਹੁਣ ਵੀ ਚੈੱਕ ਕਰ ਸਕਦੇ ਹੋ, ਪੱਚੀ ਜਗ੍ਹਾ ਸਾਡੇ ਕੈਂਪ ਲੱਗੇ।
ਗਿਆ। ਲੱਗਦਾ ਨਹੀਂ ਹੈ ਕਿਤੇ ਨਾ ਕਿਤੇ ਸੰਦੀਪ ਸੰਨੀ ਹੋਣਾ ਦੇ ਨਾਲ ਜੋ ਕੁਝ ਜੇਲ੍ਹ 'ਚ ਹੋਇਆ ਜਾਂ ਉਹਨਾਂ ਨੇ ਕੀਤਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਸ਼ੱਕ ਪੈਦਾ ਹੋਏਗਾ, ਡਰ ਆਏਗਾ ਕਿ ਯਾਰ ਇਸ ਤਰੀਕੇ ਨਾਲ ਕਿੱਦਾਂ ਅਸੀਂ ਵੋਟਾਂ ਪਾ ਦਈਏ, ਕਿਉਂਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਖਡੂਰ ਸਾਹਿਬ ਤੋਂ ਬਹੁਤ ਭਾਰੀ ਮਾਰਜਨ ਦੇ ਨਾਲ ਉਹਨਾਂ ਨੂੰ ਵੀ MP ਚੁਣਿਆ ਗਿਆ ਸੀਗਾ, ਲੇਕਿਨ ਉਹ ਜੇਲ੍ਹ ਦੇ ਵਿੱਚ ਨੇ। ਤੀਜੀ ਵਾਰ ਉਹਨਾਂ ਦੇ ਐਨਐਸਏ ਲੱਗ ਗਈ। ਹੁਣ ਲੋਕ ਕਿੱਦਾਂ ਵਿਸ਼ਵਾਸ ਕਰਨ ਕਿ ਯਾਰ ਕਿੱਦਾਂ ਵੋਟਾਂ ਪਾਈਏ, ਕਿਉਂਕਿ ਸਰਕਾਰਾਂ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਤੇ ਕਿੰਨਾ ਮੁੱਦਿਆਂ ਨੂੰ ਲੈ ਕੇ ਵੋਟ ਪਾਈ ਜਾਵੇ, ਕਿਉਂਕਿ ਸੁਧੀਰ ਸੂਰੀ ਨੂੰ ਮਾਰਿਆ ਸੀਗਾ ਸੰਦੀਪ ਸੰਨੀ ਹੋਣਾ ਨੇ, ਤੇ ਕਿਤੇ ਨਾ ਕਿਤੇ ਹਿੰਦੂ ਤੇ ਇਹ ਕਹਿ ਰਹੀ ਹੈ, ਉਹ ਡਰ ਰਹੀ ਹੈ, ਕਹਿੰਦੀ ਜੇਕਰ ਅਸੀਂ ਇਹਨਾਂ ਨੂੰ ਵੋਟ ਪਾਵਾਂਗੇ ਤੇ ਇਹ ਨਾ ਹੋਵੇ, ਇੱਕ ਪੰਥਕ ਲਹਿਰ ਤੇ ਚੱਲ ਹੀ ਰਹੀ ਹੈ, ਲੇਕਿਨ ਇਹ ਨਾ ਹੋਵੇ ਕਿ ਸਾਨੂੰ ਦਰਕਨਾਰ ਕਰਕੇ ਸਾਡੇ ਨਾਲ ਧੱਕਾ ਹੋਣਾ ਸ਼ੁਰੂ ਹੋ ਜਾਏ।
ਨਹੀਂ, ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਹਿੰਦੂ ਭਾਈਚਾਰਾ ਵੀ ਜੁੜਿਆ ਹੋਇਆ ਤੇ ਮੁਸਲਿਮ ਭਾਈਚਾਰਾ ਵੀ ਜੁੜਿਆ ਹੋਇਆ।
ਸੂਰੀ ਨੂੰ ਕਿਸ ਕਾਰਨ ਕਰਕੇ ਮਾਰਿਆ ਸੀ? ਕਿਉਂਕਿ ਉਹ ਸਿੱਖਾਂ ਦੇ ਖਿਲਾਫ ਬੋਲਦਾ ਸੀ। ਤੁ- ਤੁਹਾਨੂੰ ਵੀ ਪਤਾ ਕਿ ਕਿੰਨਾ ਕੁਝ ਬੋਲਦਾ ਸੀ, ਕਿੰਨਾ ਗੰਦ ਬੋਲਦਾ ਸੀ। ਸਿਰਫ ਉਹਨੂੰ ਇੱਕ ਬੋਲਣ ਦੀ ਉਹਦੀ ਜੋ ਸਾ- ਸਿੱਖਾਂ ਪ੍ਰਤੀ ਜ਼ਹਿਰ ਉਗਲ ਰਿਹਾ ਸੀ, ਉਹਦੀ ਸਜ਼ਾ ਦਿੱਤੀ ਹੈ, ਹਨਾ।
ਹੂੰ
ਹਮੇਸ਼ਾ ਉਹ ਸਿੱਖਾਂ ਨੂੰ ਭੰਡਦਾ ਹੀ ਰਿਹਾ, ਕਦੇ ਵੀ ਉਹਨੇ ਜਿੱਦਾਂ ਕੋਈ ਗੱਲ ਨਹੀਂ ਕੀਤੀ। ਸ਼ਿਵ ਸੈਨਾ ਦਾ ਬੰਦਾ ਸੀਗਾ ਉਹ, ਜੋ ਜੋ ਉਹਦੇ ਮਨ ਚ ਆਉਂਦਾ ਸੀ ਉਹ ਸਿੱਖਾਂ ਦੇ ਪ੍ਰਤੀ ਬੋਲਦਾ ਸੀਗਾ। ਤੇ ਇਹ ਤਾਂ ਨਹੀਂ ਹੈਗਾ ਕਿ ਸਾਰੇ ਸ- ਸਾਰੇ ਇੱਕੋ ਜਿਹੇ ਹੁੰਦੇ ਨੇ, ਸਾਰੇ ਹਿੰਦੂ ਇੱਕੋ ਜਿਹੇ ਨੇ, ਮੁਸਲਿਮ ਇੱਕੋ ਜਿਹੇ ਨੇ, ਸਿੱਖ ਇੱਕੋ ਜਿਹੇ ਨੇ। ਹਰੇਕ ਧਰਮ ਦੇ ਵਿੱਚ ਕੋਈ ਨਾ ਕੋਈ ਬੁਰਾ ਇਨਸਾਨ ਹੁੰਦਾ ਹੈ। ਜਿਸ ਤਰ੍ਹਾਂ ਹੁਣ ਆਪਾਂ ਦੇਖ ਹੀ ਸਕਦੇ ਹਾਂ ਵੀ ਆਪਣੇ ਪ- ਹੁਣੇ ਕੱਲ੍ਹ ਹੀ ਕਾਂਡ ਹੋਇਆ ਜੰਮੂ ਦੇ ਵਿੱਚ, ਹਨਾ, ਤੇ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ, ਸਰੂਪ ਸਾੜਿਆ ਗਿਆ ਹੈ, ਤੇ ਉੱਥੋਂ ਦੇ ਜਿਹੜੇ ਸਿੱਖ ਭਾਈਚਾਰਾ ਹੈ ਜੰਮੂ ਕਸ਼ਮੀਰ ਦਾ, ਉਹਨਾਂ ਦੇ ਨਾਲ ਦੀ ਨਾਲ ਹੀ ਉਹਨਾਂ ਦੇ ਉੱਤੇ ਕਾਰਵਾਈ ਕੀਤੀ।
ਹੂੰ ਸਰੂਪ ਸਰੂਪ ਸਾੜੇ ਗਏ। ਹੂੰ
ਤੇ ਉਹ ਕਿਉਂ ਕੀਤੀ ਹੈ? ਜੇ ਉਹਨੇ ਉਹ ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਹੈ ਤਾਂ ਹੀ ਕੀਤੀ ਹੈ ਨਾ। ਸੋ ਸਾਨੂੰ ਵੀ ਇਹੀ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਹੀ ਹੋਣਾ ਚਾਹੀਦਾ, ਕਿਉਂਕਿ ਸਾਡੇ ਲ- ਇਸ ਗੁਰੂ ਗ੍ਰੰਥ ਸਾਹਿਬ ਲਈ ਕੋਈ ਵੀ ਸਮਝੌਤਾ ਨਹੀਂ ਹੈ। ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਅੱਖ ਚੱਕ ਕੇ ਦੇਖੂਗਾ, ਉਹਦੇ ਨਾਲ ਇਹੀ ਹਸ਼ਰ ਹੋਣਾ ਚਾਹੀਦਾ
ਹੂੰ ਮੇਰਾ ਆਖਰੀ ਸਵਾਲ ਹੈ, ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਵੀ ਕੋਈ ਬਾਹਲਾ ਸਮਾਂ ਨਹੀਂ ਰਹਿ ਗਿਆ ਤੇ ਹਰੇਕ ਪਾਰਟੀ ਕਹਿੰਦੀ ਹੈ ਮੁੱਢ ਬਚਣਾ ਹੈ। ਇਸ ਇਲੈਕਸ਼ਨ ਨੇ ਤਰਨਤਾਰਨ ਜ਼ਿਮਨੀ ਚੋਣ ਨੇ ਮਾਝੇ ਨੇ ਮੁੱਢ ਬ- ਬਚਣਾ ਹੈ, ਕਿਉਂਕਿ ਪਹਿਲਾਂ ਜਿਹੜੀਆਂ ਇਲੈਕਸ਼ਨਾਂ ਹੋਈਆਂ, ਚਾਹੇ ਗੱਲ ਕਰੀਏ ਲੁਧਿਆਣੇ ਵਾਲੀ, ਉਸ ਦੇ ਵਿੱਚ ਕਹਿੰਦੇ ਸੀ ਸੈਮੀਫਾਈਨਲ, ਤੇ ਉਹ ਜਿਹੜੀ ਸੈਮੀਫਾਈਨਲ ਆਮ ਆਦਮੀ ਪਾਰਟੀ ਜਿੱਤ ਗਈ। ਲੇਕਿਨ ਹੁਣ ਇੱਧਰ ਸਮੀਕਰਨ ਹੋਰ ਨੇ, ਇੱਧਰ ਮੁਕਾਬਲਾ ਬਹੁਤ ਜ਼ਿਆਦਾ ਹੈ। ਇੱਧਰ ਕੀ ਅ, ਮੰਨਦੇ ਹੋ, ਕੀ ਸੋਚਦੇ ਹੋ, ਕੀ ਹੱਲ ਹੋਏਗਾ, ਕਿੱਧਰ ਲੋਕਾਂ ਨੂੰ ਫਤਵਾ ਦੇਣਾ ਚਾਹੀਦਾ ਹੈ, ਕੀ ਮਨ 'ਚ ਵਿਚਾਰ ਨੇ? ਕਿਉਂਕਿ ਇਸ ਇਲੈਕਸ਼ਨ ਨੇ ਦੱਸ ਦੇਣਾ ਕਿ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਕਿੱਧਰ ਤੋਂ ਮੋਹਰਾਂ ਲਾ ਰਹੇ ਆ।
ਹੈ ਕਿ ਜੇ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹੋ ਤਾਂ ਪੰਜਾਬ ਦੇ ਹੀ ਲੋਕ ਅੱਗੇ ਆਉਣ ਤੇ ਉਹ ਚਿਹਰੇ ਅੱਗੇ ਲਿਆਂਦੇ ਜਾਣ ਜਿਨ੍ਹਾਂ ਨੇ ਕੌਮ ਲਈ ਕੁਛ ਕੀਤਾ ਹੈ। ਜਿਨ੍ਹਾਂ ਨੇ ਜਿਨ੍ਹਾਂ ਨੇ ਪੰਜਾਬ ਦੇ ਲਈ ਨਹੀਂ ਕੁਛ ਕੀਤਾ, ਹੈ ਨਾ, ਕੁਛ ਵੀ ਨਹੀਂ ਕੀਤਾ ਹੈਗਾ, ਅਸੀਂ ਉਹਨਾਂ ਨੂੰ ਸੱਤਾ ਦੇ ਦਿੰਦੇ ਹਾਂ ਤੇ ਫਿਰ ਉਹ ਭ- ਭਲਾ ਕਿੱਥੋਂ ਕਰਨਗੇ? ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗੀ ਕਿ ਸਾਰੇ ਮਤਭੇਦ ਹ- ਭੁਲਾ ਕੇ ਇੱਕ ਇਹ ਪਰਿਵਾਰ ਧਾਰਮਿਕ ਪਰਿਵਾਰ ਹੈ, ਆਪਣਾ ਪੰਥਕ ਪਰਿਵਾਰ ਹੈ, ਤੇ ਇਹਦਾ ਵੱਧ ਤੋਂ ਵੱਧ ਉਹਨਾਂ ਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ।
ਸ਼੍ਰੋਮਣੀ ਅਕਾਲੀ ਦਲ ਵਾਲੇ ਵੀ ਕਹਿੰਦੇ ਨੇ ਸਾਡਾ ਵੀ ਪੰਥਕ ਪਰਿਵਾਰ ਹੈ, ਧਰਮੀ ਫੌਜੀ ਪਰਿਵਾਰ ਹੈ, ਤੇ ਪਹਿਲਾਂ ਇਹ ਚਰਚਾ ਚੱਲ ਰਹੀ ਸੀ ਕਿ ਸ਼ਾਇਦ ਦੋਵੇਂ ਪਾਰਟੀਆਂ ਇਧਰੋਂ ਸਮਰਥਨ ਦੇ ਦੇਣ ਜਾਂ ਇਕੱਠੀਆਂ ਹੋ ਜਾਣ, ਤਾਂ ਜੋ ਆਪਸੀ ਜਿਹੜੀ ਉਹ ਇੱਕ ਤਕਰਾਰਬਾਜ਼ੀ ਜਾਂ ਮੁਕਾਬਲਾ ਹੁੰਦਾ ਘਟ ਜਾਵੇ। ਉਧਰ ਵੀ ਉਹ ਕਹਿੰਦੇ ਆ ਕਿ ਅਸੀਂ ਧਰਮੀ ਫੌਜੀ ਪਰਿਵਾਰ ਤੋਂ, ਇੱਧਰ ਵੀ ਇੱਕ ਪੰਥਕ ਲਹਿਰ ਹੈ। ਹੁਣ ਹਲਕੇ ਵਾਲੇ ਕਨਫਿਊਜ਼ ਹੈ, ਧਰਮੀ ਫੌਜੀ ਪਰਿਵਾਰ ਨੂੰ ਵੋਟਾਂ ਦਈਏ ਕਿ ਜਾਂ ਜਿਹੜੇ ਕਹਿੰਦੇ ਆ ਕਿ ਅਸੀਂ ਪੰਥਕ ਇੱਕ ਲਹਿਰ ਜਾਂ ਇੱਥੋਂ ਬਚਣਾ ਚਾਹੁੰਦੇ ਉਹਨਾਂ ਨੂੰ ਦਈਏ। ਇਹ ਬਹੁਤ ਵੱਡਾ ਸਵਾਲ ਹੈ।
ਨਹੀਂ, ਜਿੱਦਾਂ ਤੁਸੀਂ ਦੇਖਦੇ ਹੋ ਵੀ ਕ- ਅ- ਅਕਾਲੀ ਦਲ ਨੇ ਅੱਗੇ ਕਦੇ ਕਿਸੇ ਧਾਰਮਿਕ ਜਾਂ ਫੌਜੀ ਪਰਿਵਾਰ ਨੂੰ ਕਿਸੇ ਨੂੰ ਦਿੱਤੀ ਹੈ ਸੀਟ? ਦਿੱਤੀ ਹੈ? ਨਹੀਂ ਦਿੱਤੀ। ਹੁਣ ਕਿਉਂ ਦਿੱਤੀ ਹੈ? ਕਿਉਂਕਿ ਪਤਾ ਹੈ ਕਿ ਲੋਕਾਂ ਦਾ ਝੁਕਾਅ ਪੰਥਕ ਪਰਿਵਾਰਾਂ ਵੱਲ ਹੋ ਚੁੱਕਿਆ ਹੈ। ਇਹ ਤਾਂ ਕਰਕੇ ਪੰਥ ਪਰਿਵਾਰ ਨੂੰ ਅੱਗੇ ਲੈ ਕੇ ਆ ਰਹੇ ਨੇ। ਪਹਿਲਾਂ ਕਿੰਨੀਆਂ ਚੋਣਾਂ ਹੋਈਆਂ ਨੇ, ਪਹਿਲਾਂ ਤਾਂ ਇਹ ਕਹਿੰਦੇ ਸੀ ਸਾਡੇ ਕੋਲ ਤਾਂ ਨਾਂ ਵੀ ਨਾ ਲਓ ਤੁਸੀਂ ਪੰਥ ਦੇ ਪਰਿਵਾਰਾਂ ਦਾ, ਹਨਾ, ਅਸੀਂ ਕਿਸੇ ਨੂੰ ਵੋ- ਅਹ ਸੀਟ ਨਹੀਂ ਦੇ ਸਕਦੇ। ਤੇ ਹੁਣ ਇਹ ਲਿਆ ਲਿਆ ਕੇ ਜਿੱਦਾਂ ਕਹਿ ਲਓ ਵੀ ਬੀਬੀ ਜੀ ਨੂੰ ਬੁਲਾਇਆ ਇੱਥੇ। ਮੈਂ ਤਾਂ ਬੀਬੀ ਜੀ ਨੂੰ ਵੀ ਅਪੀਲ ਕਰਨਾ ਚਾਹੂੰਗੀ ਵੀ ਇਹਨਾਂ ਦਾ ਸਾਥ ਛੱਡ ਕੇ ਪੰਥ ਦੇ ਨਾਲ ਜੁੜਨ, ਤਾਂ ਕਿ ਉਹਨਾਂ ਦਾ ਵੀ ਸਤਿਕਾਰ ਓਨਾ ਹੀ ਬਣਿਆ ਰਹੇ ਤੇ ਅੱਗੇ ਜਾ ਕੇ ਜਦੋਂ ਵੀ ਮੌਕਾ ਮਿਲੇ ਤੇ ਚੋਣ ਜ਼ਰੂਰ ਲੜਨ ਉਹ ਵੀ।
ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ। ਬਿਲਕੁਲ, ਅਹ ਸੋ ਬਿਲਕੁਲ ਕਿਤੇ ਨਾ ਕਿਤੇ ਅਹ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ ਕਿ ਅਹ ਸਮਰਥਨ ਜਿਹੜਾ ਕਿਤੇ ਨਾ ਕਿਤੇ ਹਲਕੇ ਦੇ ਵਿੱਚੋਂ ਮਿਲ ਰਿਹਾ ਹੈ, ਕਿਉਂਕਿ ਬਹੁਤ ਵੱਡਾ ਹਜੂਮ ਦੇਖਣ ਨੂੰ ਮਿਲਿਆ ਅੱਜ।
Thank you.
ਜਿਸ ਤਰੀਕੇ ਨਾਲ ਪੂਰੇ ਹਲਕੇ ਦੀ ਗੱਲ ਕਰੀਏ, ਅਕਾਲ ਤਖਤ ਸਾਹਿਬ ਤੋਂ ਨਤਮਸਤਕ ਹੋਣ ਤੋਂ ਬਾਅਦ ਜਿਹੜਾ ਅਮਨਦੀਪ ਸਿੰਘ ਹੋਣੀ ਨੇ ਉਹ ਤਰਨਤਾਰਨ ਦੇ ਵਿੱਚ ਗਏ, ਝਬਾਲ ਕਸਬਾ ਗਏ, ਉਸ ਤੋਂ ਬਾਅਦ ਨੇੜੇ ਤੇੜੇ ਜਿਹੜੇ ਪਿੰਡ ਸੀਗੇ, ਇੱਕ ਲੰਬਾ ਰੂਟ ਸੀਗਾ ਜਿਹੜਾ ਤੈਅ ਕੀਤਾ ਗਿਆ। ਉਸ ਦੇ ਵਿੱਚ ਗੱਡੀਆਂ ਦੇ ਕਾਫਲੇ ਦੀ ਗਿਣਤੀ ਨਹੀਂ ਹੈ, ਉਸ ਦੇ ਵਿੱਚ ਇਕੱਠ ਦੀ ਕੋਈ ਗਿਣਤੀ ਨਹੀਂ ਹੈ। ਜਗ੍ਹਾ ਜਗ੍ਹਾ ਜਾ ਕੇ ਸਰੋਪੇ ਪੈ ਰਹੇ ਨੇ, ਅਹ ਫੁੱਲ ਲੋਕ ਉਹਨਾਂ ਦੇ ਉੱਪਰ ਚੜਾ ਰਹੇ ਵਾਰ ਰਹੇ ਨੇ। ਅਹ ਕਿਸ ਤਰੀਕੇ ਦੇ ਨਾਲ ਹੁਣ ਜਿਹੜਾ ਇਹ ਮੁਕਾਬਲਾ ਸਖਤ ਨਜ਼ਰ ਆ ਰਿਹਾ, ਕਿਉਂਕਿ ਅਹ ਬੜਾ ਫਸਵਾਂ ਜਿਹਾ ਮੁਕਾਬਲਾ ਨਜ਼ਰ ਆ ਰਿਹਾ। ਤਰਨਤਾਰਨ ਦੀ ਜਿਹੜੀ ਇਹ ਸੀਟ ਹੈ, ਹੌਟ ਸੀਟ ਬਣ ਚੁੱਕੀ ਹੈ।